ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਸੀਂ ਅੱਜ ਫਰੀਦਕੋਟ ਵਿਖੇ ਪਹੁੰਚੇ ਹਾਂ, ਜਿੱਥੇ ਸੇਵਾ ਮੁਕਤ ਡੀਐਸਪੀ ਸਰਦਾਰ ਭੁਪਿੰਦਰ ਸਿੰਘ ਜੀ ਔਜਲਾ ਸਾਹਿਬ ਦੇ ਘਰ ਕਾਫੀ ਲੰਬੇ ਸਮੇਂ ਤੋਂ ਵਿਚਾਰ ਚਰਚਾ ਹੁੰਦੀ ਸੀ ਕਈ ਵਿਸ਼ਿਆਂ ਤੇ। ਤਾਂ ਉਸੇ ਲੜੀ ਦੇ ਤਹਿਤ ਅੱਜ ਅਸੀਂ ਔਜਲਾ ਸਾਹਿਬ ਨਾਲ ਗੱਲਬਾਤ ਕਰਨ ਵਾਸਤੇ ਆਏ ਹਾਂ ਵੀ ਜਿਹੜੀ ਨਵੀਂ ਪੀੜ੍ਹੀ ਹੈ, ਮੌਜੂਦਾ ਹਾਲਾਤਾਂ ਦੇ ਮੁਤਾਬਕ ਉਹ ਸਮੇਂ ਦੀ ਹਾਣੀ ਕਿਵੇਂ ਬਣੇ, ਸਿੱਖਿਆ ਦੇ ਖੇਤਰ ਵਿੱਚ ਕੁੱਦੇ, ਸਪੋਰਟਸ ਵਿੱਚ ਕੁੱਦੇ ਜਾਂ ਰਾਜਨੀਤੀ ਨੂੰ ਦੇ ਵਿੱਚ ਕੁੱਦ ਕੇ ਰਾਜ।
ਹਾਂਜੀ, ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ GYAN JYOTI ਚੈਨਲ ਜੀ ਦਾ ਤੇ ਇਹਦੇ ਇਹਨਾਂ ਦੇ ਜਿਹੜੇ ਸੰਸਥਾਪਕ ਨੇ ਸਰਦਾਰ ਬੇਅੰਤ ਸਿੰਘ ਸਿੱਧੂ, ਇਹਨਾਂ ਨਾਲ ਤਾਂ ਅਕਸਰ ਫੋਨ ਤੇ ਵੀ ਗੱਲਬਾਤ ਹੁੰਦੀ ਰਹਿੰਦੀ ਹੈ, ਕਈ ਵਾਰੀ ਚਾਰ ਸੱਜਣਾਂ 'ਚ ਬੈਠਿਆਂ ਵੀ ਮਿਲਦੇ ਆ ਤੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ। ਤੇ ਅੱਜ ਇਹਨਾਂ ਨੇ ਸਵੇਰੇ ਮੇਰੇ ਨਾਲ ਜ਼ਿਕਰ ਕੀਤਾ ਕਿ ਮੈਂ ਮਿਲਣਾ ਚਾਹੁੰਦਾ ਤੇ ਮੈਂ ਵੀ ਅੱਜ ਫ੍ਰੀ ਸੀ, ਮੈਂ ਸੋਚਿਆ ਕਿ ਚਲੋ ਤੁਸੀਂ ਆ ਜਾਓ। ਇਹਨਾਂ ਨੇ ਗੱਲ ਕੀਤੀ ਆ ਅੱਜ ਦੀ ਯੁਵਾ ਪੀੜ੍ਹੀ ਦੀ। ਅੱਜ ਦੀ ਯੁਵਾ ਪੀੜ੍ਹੀ ਆ ਜਿਹੜੀ ਬਾਹਰ ਦਾ ਰੁਝਾਨ ਜ਼ਿਆਦਾ ਹੈ। ਹੁਣ ਕੁਝ ਘਟਿਆ ਕਿਉਂਕਿ ਬਾਹਰਲੇ ਕੰਟਰੀਆਂ ਨੇ ਨਵੇਂ ਸਟੂਡੈਂਟ ਨੂੰ ਲੈਣਾ ਬੰਦ ਕਰਤਾ ਹੈ। ਮਤਲਬ ਹੁਣ ਥੋੜਾ ਕਾਲਜਾਂ ਦੇ ਵਿੱਚ ਵੀ ਰੌਣਕਾਂ ਹੋਈਆਂ, ਇੰਜੀਨੀਅਰਿੰਗ ਕਾਲਜ ਲਗਭਗ ਸਾਰੇ ਠੱਪ ਪਏ ਨੇ। ਮੈਂ ਤੇ ਅੱਜ ਦੀ ਯੁਵਾ ਪੀੜ੍ਹੀ ਨੂੰ ਇਹੀ ਕਹੂੰਗਾ ਕਿ ਸਭ ਤੋਂ ਪਹਿਲਾਂ ਚੰਗੀ ਐਜੂਕੇਸ਼ਨ, ਟੈਕਨੀਕਲ ਐਜੂਕੇਸ਼ਨ ਵੀ ਲੈਣ, ਚੰਗੀ ਐਜੂਕੇਸ਼ਨ ਲੈਣ। ਮੈਂ ਤੇ ਇਹੀ ਰਾਏ ਦਊਂਗਾ ਵੀ ਚੰਗੇ ਵਿਚਾਰਵਾਨ ਬਣੋ, ਚੰਗੀ ਤੁਹਾਡੇ ਕੋਲ ਟੈਕਨੀਕਲ ਸਿੱਖਿਆ ਹੋਵੇ, ਅਗਾਂਹ ਵਧੂ ਤੁਸੀਂ ਸੋਚ ਰੱਖੋ, ਐਡਿਕਸ਼ਨ ਤੋਂ ਬਚੋ। ਪਰ ਸਾਰੀਆਂ ਗੱਲਾਂ ਦੇ ਨਾਲ ਨਾਲ ਰਾਜਨੀਤਿਕ ਰਾਜਨੀਤੀ ਵਿੱਚ ਵੀ ਅੱਗੇ ਆਓ, ਕਿਉਂਕਿ ਰਾਜਨੀਤਿਕ ਲੋਕਾਂ ਨੇ ਪੀੜ੍ਹੀ ਦਰ ਪੀੜ੍ਹੀ ਦੇਸ਼ ਦੀ ਰਾਜਨੀਤੀ ਤੇ ਕਬਜ਼ਾ ਕੀਤਾ ਹੋਇਆ। ਪਹਿਲਾਂ ਦਾਦਾ ਇਲੈਕਸ਼ਨ ਲੜਦਾ ਸੀ ਤੇ ਵਰਕਰ ਦਾ ਜਿਹੜਾ ਦਾਦਾ ਸੀ ਉਹ ਉਹਦਾ ਵਰਕਰ ਸੀ, ਫਿਰ ਪਿਓ ਇਲੈਕਸ਼ਨ ਲੜਦਾ ਸੀ, ਵਰਕਰ ਦਾ ਪਿਓ ਦਾ ਵਰਕਰ ਸੀ। ਹੁਣ ਗਾਂਹ ਪੋਤਾ ਇਲੈਕਸ਼ਨ ਲੜਦਾ ਤੇ ਪੋਤੇ ਦਾ ਗਾਂਹ ਉਧਰ ਵੀ ਵਰਕਰ ਦਾ ਪੋਤਾ ਵੀ ਆ। ਇਹ ਕਿਤੇ ਪੌੜੀ ਪੁੱਠੀ ਕਰਕੇ ਲਾਉਣੀ ਚਾਹੀਦੀ ਹੈ। ਉਹਨਾਂ ਨੂੰ ਕਹਿ ਦਿਓ ਵੀ ਭਾਈ ਬੱਸ ਕਰੋ ਹੁਣ, ਸਾਨੂੰ ਵੀ ਸੇਵਾ ਦਾ ਮੌਕਾ। ਕਹਿ ਦਿੰਦੇ ਨੇ ਕਿ ਰਾਜਨੀਤੀ ਸੇਵਾ, ਜੇ ਸੇਵਾ ਹੀ ਆ ਤੇ ਕਿਸੇ ਹੋਰ ਨੂੰ ਵੀ ਮੌਕਾ ਦਿਓ। ਪਰਿਵਾਰਾਂ ਦੇ ਵਿੱਚ ਹੀ ਰਾਜਨੀਤੀ ਤੁਰੀ ਆਉਂਦੀ ਆ। ਆ ਦੋ ਕੁ ਦਿਨ ਤੋਂ ਰੁਝਾਨ ਆਏ ਨੇ ਜਥੇਦਾਰ ਹਰਪ੍ਰੀਤ ਸਿੰਘ ਜੀ, ਭਾਵੇਂ ਕਿ ਅਕਾਲੀ ਹਲਕਿਆਂ ਦੇ ਵਿੱਚ ਇਹਦੀ ਬੜੀ ਗੂੰਜ ਪਈ ਆ ਕਿ ਬਹੁਤ ਉਲਟ ਹੋਇਆ, ਪੁਲਟ ਹੋਇਆ, ਚੁੱਲ੍ਹਾ ਵੱਖਰਾ ਬਣ ਗਿਆ, ਕਦੀ ਉਹ ਚੁੱਲ੍ਹੇ ਤੇ ਬਿਆਨਬਾਜ਼ੀ ਕਰਦੇ ਸੀ। ਮੈਂ ਤਾਂ ਸੋਚਦਾ ਕਿ ਇਹ ਵੀ ਸਮੇਂ ਦੀ ਲੋੜ ਸੀ, ਕਿਉਂਕਿ ਇੱਕ ਪਰਿਵਾਰ ਕੋਲ ਜਾਂ ਇੱਕ ਹੀ ਧੜੇ ਕੋਲ ਹੀ ਸਾਰਾ ਕੁਝ ਚੱਲਿਆ ਹੁੰਦਾ ਸੀ। ਇੱਦਾਂ ਹੋਰ ਪਾਰਟੀਆਂ ਵਿੱਚ ਵੀ ਹੋਣਾ ਚਾਹੀਦਾ। ਕਾਂਗਰਸ ਵਿੱਚ ਇਹਦੀ ਬਹੁਤ ਲੋੜ ਆ, ਪੀੜ੍ਹੀ ਦਰ ਪੀੜ੍ਹੀ ਲੋਕ ਇਲੈਕਸ਼ਨ ਲੜਦੇ ਆਉਂਦੇ ਨੇ, ਪੀੜ੍ਹੀ ਦਰ ਪੀੜ੍ਹੀ ਲੋਕ ਵਰਕਰ ਆ। ਮੈਂ ਤਾਂ ਅੱਜ ਦੀ ਨਵਾਂ ਯੁਵਾ ਪੀੜ੍ਹੀ ਨੂੰ ਇਹੀ ਕਹੂੰਗਾ ਕਿ ਰਾਜਨੀਤੀ 'ਚ ਅੱਗੇ ਆਓ, ਚੰਗੀ ਐਜੂਕੇਸ਼ਨ ਹਾਸਲ ਕਰੋ। ਮੈਂ ਖਾਨ ਸਰ ਨੂੰ ਸੁਣਦਾ, ਜਿਹੜੇ ਇਨਫਲੂਐਂਸਰ ਨੇ, ਡਾਕਟਰ ਦਿਵਿਆ ਕੀਰਤੀ, ਇਹਨਾਂ ਚੰਗਾ, ਉਹ ਜਦੋਂ ਆਪਣੀਆਂ ਕਲਾਸਿਸ ਸ਼ੁਰੂ ਕਰਦੇ ਨੇ, ਇੰਟਰੋਡਕਟਰੀ ਪੀਰੀਅਡਾਂ 'ਚ ਉਹ ਕਹਿੰਦੇ ਨੇ ਸੈਸ਼ਨਾਂ 'ਚ ਕਿ ਐਜੂਕੇਸ਼ਨ ਤੁਹਾਨੂੰ ਇੱਕ ਵਧੀਆ ਇਨਸਾਨ ਬਣਾਊਗੀ, ਕੋਈ ਜ਼ਰੂਰੀ ਨਹੀਂ ਤੁਸੀਂ ਪੜ੍ਹ ਲਿਖ ਕੇ ਆਈ ਪੀ ਐਸ, ਆਈ ਏ ਐਸ ਜਾਂ I R S ਬਣਨਾ, ਤੁਸੀਂ ਵਧੀਆ ਇਨਸਾਨ ਵੀ ਬਣ ਸਕਦੇ ਹੋ। ਤੁਸੀਂ ਵਧੀਆ ਰਾਜਨੀਤਿਕ ਬਣੋ। ਰਾਜਨੀਤਿਕ ਜਦੋਂ ਤੁਹਾਡੀ ਰਾਜਨੀਤੀ ਵਧੀਆ ਹੋਊਗੀ ਤਾਂ ਦੇਸ਼ ਦਾ ਵਿਕਾਸ ਹੋਊਗਾ। ਅੱਜ ਦੀਆਂ ਫ੍ਰੀ ਫ੍ਰੀ ਸਹੂਲਤਾਂ ਨੇ ਸਾਰੇ ਦੇਸ਼ ਦਾ ਬੇੜਾ ਗਰਕ ਕਰ ਦਿੱਤਾ ਹੈ। ਬਿਜਲੀ ਫ੍ਰੀ, ਪਾਣੀ ਫ੍ਰੀ, ਇਨਕਮ ਤੇ ਕੋਈ ਟੈਕਸ ਨਹੀਂ, ਮਤਲਬ ਵੀ ਨਹੀਂ, ਹਰ ਬੰਦੇ ਤੋਂ ਟੈਕਸ ਲਓ, ਹਰ ਬੰਦੇ ਨੂੰ, ਤਾਂ ਕਿ ਜਿਹੜਾ ਦੇਸ਼ ਦਾ ਵਿਕਾਸ ਹੋਵੇ। ਹੁਣ ਬਿਜਲੀ ਸਹੂਲਤਾਂ ਦੀ ਗੱਲ ਕਰ ਲਈਏ, ਬਿਜਲੀ ਸਹੂਲਤਾਂ ਦੇਣ ਵੇਲੇ ਇਹ ਨਹੀਂ ਦੇਖਿਆ ਗਿਆ ਵੀ ਕਿਹੜੇ ਬੰਦੇ ਤੋਂ ਦਸ ਮੋਟਰਾਂ ਦੀ ਵੀ ਬਿਜਲੀ ਫ੍ਰੀ ਹੈ। ਗਰੀਬ ਕਿਸਾਨ ਦੀ ਜੇ ਗੱਲ ਕਰੀਏ, ਗਰੀਬ ਕਿਸਾਨ ਕੋਲ ਤਾਂ ਮੋਟਰ ਹੀ ਹੈ ਨਹੀਂ, ਉਹ ਤਾਂ ਵਿਚਾਰਾ ਸਿਰਫ ਧਰਨਿਆਂ ਜੋਗਾ ਹੀ ਹੈ, ਉਹਨਾਂ ਧਰਨਿਆਂ ਦਾ ਲਾਹਾ ਕੋਈ ਹੋਰ ਬੰਦਾ ਲੈ ਰਿਹਾ। ਇੱਦਾਂ ਹੀ ਦੂਜੇ ਪਾਸੇ ਗਰੀਬ ਜਨਤਾ 'ਚ ਤੇ ਵੇਖੀਏ, ਜਿਹੜੀ ਉਹ ਆਰਥਿਕ ਦੇ ਆਧਾਰ ਤੇ ਜਿਹੜੀ ਰਿਜ਼ਰਵੇਸ਼ਨ ਹੋਣੀ ਚਾਹੀਦੀ ਸੀ ਉਹ ਨਹੀਂ ਹੋ ਸਕੀ, ਪੀੜ੍ਹੀ ਦਰ ਪੀੜ੍ਹੀ ਇੱਕ ਪੀੜ੍ਹੀ ਫਾਇਦਾ ਲਈ ਜਾ ਰਹੀ ਹੈ। ਇਸ ਕਾਰਨ ਰਾਜਨੀਤੀ ਵਿੱਚ ਨੌਜਵਾਨਾਂ ਨੂੰ ਅੱਗੇ ਆ ਕੇ ਜਿਹੜੇ ਇਹਨਾਂ ਵੱਲੋਂ ਪਾਈਆਂ ਹੋਈਆਂ ਪਿਰਤਾਂ ਨੂੰ ਬਦਲਣ ਦੀ ਲੋੜ ਹੈ, ਰਾਜਨੀਤੀ 'ਚ ਚੰਗੇ ਬੰਦੇ ਆਉਣ ਦੀ ਲੋੜ ਹੈ। ਮੈਂ ਭਗਵੰਤ ਮਾਨ ਜੀ ਦਾ ਬਹੁਤ ਸਤਿਕਾਰ ਕਰਦਾ ਕਿ ਉਹਨੇ ਇੱਕ ਆਮ ਬੰਦੇ ਤੋਂ ਉੱਠ ਕੇ ਵੱਡੇ ਵੱਡੇ ਖੁੰਡ ਪੱਟੇ ਨੇ, ਰਾਜਨੀਤੀ 'ਚ ਇੱਕ ਨਵਾਂ ਦੌਰ ਲੈਂਦਾ। ਹਾਂ ਠੀਕ ਹੈ, ਉਹਨਾਂ ਦੀ ਰਾਜਨੀਤੀ ਕਿਸੇ ਨੂੰ ਪਸੰਦ ਆਊਗੀ ਚਾਹੇ ਨਹੀਂ ਆਊਗੀ, ਪਰ ਮੈਨੂੰ ਬਹੁਤ ਪਸੰਦ ਆ, ਕਿਉਂਕਿ ਜਿਹਨੂੰ ਹੱਥ ਪਾਉਂਦਾ ਚੀਕਾਂ ਬਹੁਤ ਕਢਾਉਂਦਾ। ਤੇ ਇਸ ਕਰਕੇ ਮੈਂ ਕਹੂੰਗਾ ਵੀ ਇੱਕ ਚੰਗੀ ਸੋਚ ਲੈ ਕੇ ਦੇਸ਼ ਦੀ ਲੁੱਟ ਖਸੁੱਟ ਨੂੰ ਉਜਾਗਰ ਕਰਨ ਦੀ ਲੋੜ ਆ ਨਵੀਂ ਪੀੜ੍ਹੀ ਨੂੰ, ਨਵੀਂ ਪੀੜ੍ਹੀ ਨੂੰ ਅੱਗੇ ਆਉਣ ਦੀ ਲੋੜ ਆ। ਹਰ ਨੌਜਵਾਨ ਦਾ ਪੰਚਾਇਤੀ ਖੇਤਰਾਂ ਤੋਂ ਲੈ ਕੇ ਐਮ ਐਲ ਏ, ਐਮ ਪੀ ਤੱਕ ਹਰ ਜਗ੍ਹਾ ਨਵੇਂ ਬੰਦੇ ਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ। ਪੀੜ੍ਹੀ ਦਰ ਪੀੜ੍ਹੀ ਜਿਹੜਾ ਬੰਦਾ ਇਲੈਕਸ਼ਨ ਲੜ ਰਿਹਾ ਉਹਦੀ ਵਿਰੋਧਤਾ ਦੇ ਵਿੱਚ ਜ਼ਰੂਰ ਇਲੈਕਸ਼ਨ ਲੜਨੀ ਚਾਹੀਦੀ ਹੈ, ਭਾਵੇਂ ਉਹ ਐਮ ਐਲ ਏ ਦੀ ਹੋਵੇ, ਭਾਵੇਂ ਐਮ ਪੀ ਦੀ ਹੋਵੇ, ਭਾਵੇਂ ਐਮ ਸੀ ਦੀ ਹੋਵੇ, ਭਾਵੇਂ ਕੋਈ ਵੀ ਹੋਵੇ। ਤੇ ਮੈਂ ਅਖੀਰ ਵਿੱਚ ਬਹੁਤ ਧੰਨਵਾਦ ਕਰਦਾ ਸਰਦਾਰ ਬੇਅੰਤ ਸਿੰਘ ਦਾ, ਅੱਜ ਆਏ ਨੇ, ਤੇ ਆਉਣ ਵਾਲੇ ਸਮੇਂ 'ਚ ਵਿਚਾਰ ਚਰਚਾਵਾਂ ਹੁੰਦੀਆਂ ਰਹਿਣਗੀਆਂ, ਪਰ ਜਿਹੜੀ ਦੇਸ਼ ਦੀ ਰਾਜਨੀਤੀ ਨੂੰ, ਖਾਸ ਕਰਕੇ ਪੰਜਾਬ ਦੀ ਰਾਜਨੀਤੀ ਨੂੰ ਪੀੜ੍ਹੀ ਦਰ ਪੀੜ੍ਹੀ ਰਾਜਨੀਤੀ ਚੋਂ ਕੱਢਣ ਦੀ ਬਹੁਤ ਲੋੜ ਹੈ ਤੇ ਨੌਜਵਾਨਾਂ ਨੂੰ ਇਸ ਰਾਜਨੀਤੀ 'ਚ ਅੱਗੇ ਆਉਣ ਦੀ ਲੋੜ ਹੈ। ਸਤਿ ਸ਼੍ਰੀ ਅਕਾਲ।